ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਵੇਖ ਸਕਦੇ ਆ ਬਹੁਤ ਸੋਹਣਾ ਦੋਸਤੋ ਫਿਕਸ ਹਵਾਨਾ। ਤੇ ਦੋਸਤੋ ਢਿੱਲ ਹਜੇ ਜੇ ਗੱਲ ਕਰੀਏ ਨਾ ਪਈ ਹੈ ਹਵਾਨੇ 'ਚ, ਇੱਕ ਦੋ ਦਿਨ ਇਹਨੇ ਲੈ ਜਾਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਲੱਖੇ ਵਾਲੀ ਮੰਡੀ ਪੈ ਜਾਂਦੀ ਆ। ਤੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ ਤੇ ਬਾਈਆਂ ਦਾ ਦੋਸਤੋ ਰੂਟੀਨ ਦੇ ਵਿੱਚ ਹੀ ਆਪਣੇ ਕੋਲੇ ਪਸ਼ੂ ਹੁੰਦੇ ਆ। ਤੇ ਵੈਸੇ ਦੋਸਤੋ ਆਪਾਂ ਪਹਿਲੀ ਵਾਰੀ ਵੀਡੀਓ ਇਸ ਘਰ ਦੇ ਵਿੱਚੋਂ ਕਵਰ ਕਰਨ ਲੱਗੇ ਆ। ਅੱਜ ਦੋਸਤੋ ਦੋ ਨਾਗ ਆ ਬਾਈ ਕੋਲੇ। ਪ੍ਰੋਪਰ ਜਾਣਕਾਰੀ ਦੋਸਤੋ ਤੁਹਾਨੂੰ ਇੱਕ ਦੀ ਲੈ ਕੇ ਦੇਣੀ ਹੈ ਕਿਉਂਕਿ ਇੱਕ ਵੈੜ ਕੱਚੀ ਆ ਹਜੇ। ਤੇ ਜਿਹੜੇ ਵੀਰਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਵਧੀਆ ਜੀ, ਵਧੀਆ। ਆਪਣੇ ਸੁਣਾਓ, ਹੋਰ ਠੀਕ ਠਾਕ ਹੈ ਜੀ?
ਠੀਕ ਆ, ਬਹੁਤ ਵਧੀਆ ਜੀ। ਇੱਕ ਵਾਰੀ ਵੀਰ ਨਾਂ ਦੱਸੀ ਆਪਣਾ।
ਵਧੀਆ ਚਾਹੀਦਾ। ਮੇਰਾ ਨਾਂ ਜੀ ਸੰਦੀਪ ਸਿੰਘ ਜੀ, ਪਿੰਡ ਆਨੰਦਗੜ੍ਹ ਜੀ, ਪਿੰਡ 'ਚ ਸੀਪੇ ਦੇ ਨਾਂ 'ਤੇ ਵੀ ਜਾਣਦੇ ਆ ਜੀ।
ਸੰਦੀਪ ਸਿੰਘ, ਠੀਕ ਆ।
ਹਾਂਜੀ।
ਤੇ ਬਾਈ ਇੱਕ ਵਾਰੀ ਨੰਬਰ ਵੀ ਦੱਸ ਦੀ ਆਪਣਾ।
ਛਿਹੱਤਰ ਨੌ ਸੌ ਪੈਂਹਠ ਜੀ, ਵੀਹ ਤਿੰਨ ਸੌ ਗਿਆਰਾਂ ਜੀ।
ਛਿਹੱਤਰ ਨੌ ਸੌ ਪੈਂਹਠ ਤੇ ਗਾਂਹ ਕਿੰਨਾ?
ਹਾਂਜੀ। ਵੀਹ ਤਿੰਨ ਸੌ ਗਿਆਰਾਂ ਜੀ।
ਵੀਹ ਤਿੰਨ ਸੌ ਗਿਆਰਾਂ।
ਹਾਂਜੀ।
ਠੀਕ ਆ। ਵਪਾਰ ਦਾ ਕੰਮ ਹੀ ਹੈ ਬਾਈ?
ਹਾਂਜੀ, ਵਪਾਰ ਦਾ ਕੰਮ ਹੀ ਹੈ ਜੀ ਆਪਣਾ।
ਠੀਕ ਆ। ਕਿੰਨੇ ਕੁ ਟਾਈਮ ਤੋਂ ਬਾਈ ਕਰਦੇ ਆ?
ਕੰਮ ਕਰਦਿਆਂ ਨੂੰ ਤਾਂ ਹੋ ਗਈ, ਆਪਣੇ ਪਹਿਲਾਂ ਡੈਡੀ ਜੀ ਕੰਮ ਕਰਦੇ ਸੀ, ਪਰ ਮੈਨੂੰ ਤਾਂ ਚਾਰ ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਆ।
ਹਾਂਜੀ, ਅਤੇ ਹੁਣ ਰੂਟੀਨ 'ਚ ਹੀ ਆਪਣੇ ਕੋਲੇ ਪਸ਼ੂ ਆਉਂਦੇ ਜਾਂਦੇ ਆ ਜੀ।
ਤੇ ਰੂਟੀਨ 'ਚ ਹੀ ਬਾਈ ਫਿਰ ਪਸ਼ੂ? ਠੀਕ ਆ। ਅੱਜ ਕਿੰਨੇ ਨਾਗ ਆ ਬਾਈ?
ਅੱਜ ਨਗ ਆਪਣੇ ਕੋਲੇ ਜੀ ਕਹਿੰਦੇ ਜੇ ਸੇਲ ਕਰਨ ਵਾਲਾ ਤਾਂ ਇੱਕ ਹੀ ਤੇ ਇੱਕ ਹਜੇ ਤੱਕ ਕੱਚੀ ਆਈ ਵੀਹ ਦਿਨਾਂ ਦੀ, ਉਹਦੀ ਵੀ ਸ਼ਾਰਟ ਵੀਡੀਓ ਵਿੱਚ ਲਾ ਦਿਓ ਜੀ।
ਠੀਕ ਹੈ, ਠੀਕ ਹੈ,
ਆਹ ਹੈਗੀ ਕ੍ਰੋਸ ਅੰਗ ਦੇ ਵਿੱਚ ਹੈਗੀ ਹੈ ਜੀ ਗਾਂ, ਇਹ ਅਠਾਰਾਂ ਕਿਲੋ ਦੇ ਕਰੀਬ ਦੁੱਧ ਪਾਊਗੀ ਜੀ ਪਹਿਲਾਂ।
ਠੀਕ ਹੈ। ਪਹਿਲਾ ਸੂਆ ਅਠਾਰਾਂ ਲੀਟਰ ਦੇ ਲਗਭਗ ਪਾ ਦੂਗੀ।
ਹਾਂਜੀ, ਚਾਰ ਦੰਦ ਹੈਗੀ ਹੈ ਜੀ।
ਠੀਕ ਆ। ਮੂੰਹੋਂ ਚਾਰ ਦੰਦ ਆ।
ਹਾਂਜੀ, ਕ੍ਰੋਸ ਅੰਗ ਜੀ।
ਤੇ ਬਾਈ ਇਹਦੇ ਦਿਨ ਕਿੰਨੇ ਪਏ ਆ ਸੂਣ ਦੇ ਵਿੱਚ?
ਦਿਨ ਜੀ ਇਹਦਾ ਜਿਹੜੇ ਹਿਸਾਬ ਨਾਲ ਜੀ ਕਹਿੰਦੇ ਜਾਲੇ ਮਾਰੀ ਜਾਂਦੀ ਹੈ, ਵੇਖੋ ਸਾਧਨ ਤੇ ਚੜ੍ਹਨ ਨਾਲ ਤਾਂ ਇੱਕ ਦੋ ਦਿਨ ਹੀ ਲੈ ਸਕਦੀ ਹੈ, ਵੈਸੇ ਉਸ ਹਿਸਾਬ ਨਾਲ ਤਾਂ ਜੀ ਕਹਿੰਦੇ ਕੱਲ੍ਹ ਦੇ ਦਿਨ ਪੂਰੇ ਹੋਏ ਜੀ ਇਹਦੇ।
ਠੀਕ ਠੀਕ ਆ। ਦਿਨ ਕੱਲ੍ਹ ਦੇ ਵੈਸੇ ਪੂਰੇ ਹੋਏ ਆ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਵੈੜ ਤੁਹਾਨੂੰ ਵਿਖਾ ਦਿੰਦੇ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਜੇ ਗੱਲ ਕਰੀਏ ਨਾ ਗਰਮੀ 'ਚ ਇਹਨੇ ਸੋਹਣਾ ਦੁੱਧ ਪਿਆਉਣਾ। ਬਾਈ ਇਹਦਾ ਸਤਾਰਾਂ ਅਠਾਰਾਂ ਲੀਟਰ ਦੀ ਦੋਸਤੋ ਜੱਜਮੈਂਟ ਹੈਗੀ ਹੈ ਵੀ ਸਤਾਰਾਂ ਅਠਾਰਾਂ ਲੀਟਰ ਇਹਨੇ ਦੁੱਧ ਪਾ ਦੇਣਾ। ਬਾਕੀ ਹਵਾਨਾ ਵਿਖਾਈਏ ਤਾਂ ਦੋਸਤੋ ਫਿਕਸ ਹਵਾਨਾ ਵੇਖ ਸਕਦੇ ਆ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਫਿਕਸ ਜਿਹਾ ਹਵਾਨਾ, ਥਣ ਵੀ ਸੋਹਣਾ। ਤੇ ਬਾਕੀ ਦੋਸਤੋ ਮੂੰਹ ਮੱਥਾ ਵੇਖ ਸਕਦੇ ਆ, ਕ੍ਰੋਸ ਅੰਗ। ਬਾਕੀ ਦੋਸਤੋ ਚਾਰੂ ਚੂਰੂ ਬਹੁਤ ਆ, ਵੇਖ ਸਕਦੇ ਆ।
ਇੱਧਰ ਆ ਜਾ ਪੁੱਤ।
ਲਓ ਵੀ ਦੂਜੀ ਸਾਈਡ ਤੋਂ ਵੀ ਤੁਸੀਂ ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ। ਬਾਕੀ ਦੋਸਤੋ ਬਾਈਆਂ ਕੱਲ ਦੇ ਦਿਨ ਦੋਸਤੋ ਪੂਰੇ ਹੋਏ ਵੇ ਆ ਤੇ ਦਿਨ ਦੋਸਤੋ ਇੱਕ ਦੋ ਦਿਨ ਹੋ ਸਕਦਾ ਵੀ ਲੈ ਵੀ ਜਾਵੇ ਕਿਉਂਕਿ ਹਵਾਨੇ 'ਚ ਢਿੱਲ ਪਈ ਆ ਹਜੇ।
ਜਰਸੀ ਦਾ।
ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ। ਇੱਕ ਬਾਈ ਕੋਲੇ ਆ ਜਰਸੀ ਆ, ਇਹਦੇ ਬਾਰੇ ਵੀ ਬਾਈ ਤੋਂ ਪੁੱਛਾਂਗੇ। ਲੈ ਬਈ ਖੋਲ ਲਈ, ਤੋਰ ਕੇ ਵਿਖਾ ਦਈਏ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਵੇਖ ਸਕਦੇ ਆ ਬਹੁਤ ਸੋਹਣਾ ਦੋਸਤੋ ਫਿਕਸ ਹਵਾਨਾ। ਤੇ ਦੋਸਤੋ ਢਿੱਲ ਹਜੇ ਜੇ ਗੱਲ ਕਰੀਏ ਨਾ ਪਈ ਆ ਹਵਾਨੇ 'ਚ, ਇੱਕ ਦੋ ਦਿਨ ਇਹਨੇ ਲੈ ਜਾਣੇ ਆ। ਬਾਕੀ ਦੋਸਤੋ ਰਾਜੀ ਪਲੀ ਆ, ਕੋਈ ਲਿੱਸੀ ਨਹੀਂ। ਲੈ ਵੀ ਮੋੜ ਲਈ।
ਜਿਹੜੇ ਵੀਰ ਨੇ ਦੋਸਤੋ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ, ਗਰਮੀ 'ਚ ਸੋਹਣਾ ਦੁੱਧ ਪਿਆਊਗੀ ਕਿਉਂਕਿ ਕ੍ਰੋਸ ਅੰਗ ਦੇ ਵਿੱਚ ਹੈਗੀ ਆ। ਕੱਦ ਕਾਠ ਪੂਰਾ ਵੱਡਾ। ਲੈ ਵੀ ਮੋੜ ਲਾ, ਬੰਨ ਲਾ। ਦੇਖ ਸਕਦੇ ਆ ਦੋਸਤੋ ਕ੍ਰੋਸ ਅੰਗ, ਬਹੁਤ ਸੋਹਣੇ ਕੱਦ ਕਾਠ ਵਾਲੀ ਆ। ਲੈ ਚੱਲ ਬਈ, ਬਿਲਕੁਲ ਸੀਲ ਠੰਡੀ ਆ ਦੋਸਤੋ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਤੇ ਰੇਟ ਆਪਾਂ ਪੁੱਛ ਲੈਂਦੇ ਆ ਬਾਈ ਤੋਂ। ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਜੀ ਕਹਿੰਦੇ ਅੱਸੀ ਹਜ਼ਾਰ ਰੁਪਇਆ ਕਰਦੇ ਆ, ਮੌਕੇ ਤੇ ਮਾਣ ਤਾਨ ਕਰ ਦਾਂਗੇ ਜੀ।
ਠੀਕ ਹੈ, ਅੱਸੀ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ।
ਹਾਂਜੀ ਹਾਂਜੀ।
ਠੀਕ ਹੈ ਬਈ, ਜਰਸੀ ਦੀ ਗੱਲ ਕਰ ਰਹੇ ਹੋ, ਜਰਸੀ ਕਿੰਨੇ ਕੁ ਦਿਨ ਪਏ ਆ?
ਜਰਸੀ ਜੀ ਇਸ ਟਾਈਮ ਕਿ ਮੰਨ ਕੇ ਵੀਹ ਦਿਨ ਲੈ ਚੁੱਕੀ ਜੀ।
ਅਜੇ ਵੀਹ ਦਿਨ ਲੈ ਜੂਗੀ। ਕਿੰਨਵਾਂ ਸੂਆ ਸੂਣੀ ਹੈ ਬਾਈ?
ਹਾਂਜੀ, ਇਹ ਦੂਜਾ ਸੂਆ ਸੂਣਾ ਜੀ।
ਇਹ ਦੂਜਾ ਸੂਆ ਸੂਣੀ। ਲਓ ਬਈ, ਦੇਖ ਸਕਦੇ ਆ ਮੀਡੀਅਮ ਕੱਦ ਦੇ ਵਿੱਚ ਆ।
ਹਾਂਜੀ।
ਜੇ ਗੱਲ ਕਰੀਏ ਦੂਜਾ ਸੂਆ ਸੂਣੀ ਹੈ ਬਾਈਆਂ ਦਾ। ਕੱਚੀ ਆ ਦੋਸਤੋ ਵੀਹਾਂ ਦਿਨਾਂ ਦੀ, ਉਸ ਢੰਗ ਨਾਲ ਜੱਜਮੈਂਟ ਕਰਿਓ ਜੇ। ਦੇਖ ਸਕਦੇ ਆ ਹਜੇ ਹਵਾਨਾ ਬਣਾਉਣਾ ਸ਼ੁਰੂ ਨਹੀਂ ਕੀਤਾ। ਜੇ ਗੱਲ ਕਰੀਏ ਜਿਹੜੇ ਵੀਰ ਦੇ ਦੋਸਤੋ ਇਹ ਵੀ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਵੈਸੇ ਦੋਸਤੋ ਤੁਹਾਨੂੰ ਪ੍ਰੋਪਰ ਡਿਟੇਲ ਦੋਸਤੋ ਇਹਦੀ ਕਾਲੀ ਦੀ ਲੈਤੀ, ਕਿਉਂਕਿ ਅੱਜ ਦੀ ਗੱਲ ਕਰੀਏ ਦੋਸਤੋ ਕਾਲੀ ਤਿਆਰ ਆ। ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।